ਬੰਦ ਕਟਵਾਏ ਹੋਣ। ਆਪਣੇ ਬੰਦ ਬੰਦ ਆਪ ਸਿੱਖ ਦੱਸ ਕੇ ਕਟਵਾ ਰਿਹਾ ਹੈ ਕਿ ਐਸ ਐਸ ਜੋੜ ਤੋਂ ਮੇਰੇ ਸਰੀਰ ਨੂੰ ਟੋਟੇ ਕਰਨੇ ਸ਼ੁਰੂ ਕਰ, ਫੇਰ ਇਤਿਹਾਸ ਬਣੇਗਾ ਬੰਦ ਬੰਦ ਕਿਵੇਂ ਕਟਵਾਇਆ ਹੈ। ਮੈਂ ਪਿਛਲੇ ਦੀਵਾਨ ਵਿੱਚ ਵੀ ਗੱਲ ਕਹੀ ਸੀ, ਹਕੂਮਤ ਨੇ ਇੱਕ ਤਾਅਨਾ ਮਾਰਿਆ ਗੁਰਸਿੱਖ ਨੂੰ, ਮਿਹਣਾ ਮਾਰਿਆ, ਹੰਢੋਰਾ ਮਾਰ ਕੇ ਕਹਿਣ ਲੱਗੇ, ਕੀ ਖੱਟਿਆ ਏ ਗੁਰੂ ਘਰ ਦੇ ਵਿੱਚ ਜੁੜ ਕੇ, ਦੱਸ? ਨਿੱਕੀ ਜਿਹੀ ਉਮਰ ਤੋਂ ਸੁਣਿਆ ਤੂੰ ਆਇਆ ਸੀ, ਬਜ਼ੁਰਗ ਹੋ ਗਿਆ ਏਂ, ਚਿੱਟਾ ਦਾੜ੍ਹਾ ਏ ਤੇਰਾ, ਸਰੀਰ ਦੀ ਚਮੜੀ ਢਲ ਗਈ ਹੈ। ਅਸੀਂ ਇਹ ਵੀ ਸੁਣਿਆ ਏ ਤੇਰੇ ਬਹੁਤ ਜ਼ਿਆਦੇ ਭਰਾ, ਤੇਰੇ ਪੋਤਰੇ, ਤੇਰੇ ਭਤੀਜੇ 50 ਤੋਂ ਵੱਧ ਗੁਰੂ ਦੇ ਵਾਸਤੇ ਸ਼ਹੀਦ ਹੋ ਗਏ ਨੇ, ਮਰ ਚੁੱਕੇ ਨੇ। ਲਾਸ਼ਾਂ ਚੁੱਕਦਿਆਂ ਚੁੱਕਦਿਆਂ ਭਰਾਵਾਂ ਭਤੀਜਿਆਂ ਦੀਆਂ ਤੇਰੇ ਕੰਧੇ ਨਹੀਂ ਥੱਕ ਗਏ? ਤੇਰੇ ਮੋਢੇ ਨਹੀਂ ਥੱਕੇ? ਤੇਰਾ ਜੀ ਨਹੀਂ ਅੱਕਿਆ? ਤੇਰਾ ਦਿਲ ਨਹੀਂ ਭਰਿਆ? ਲਾਸ਼ ਤਾਂ ਇੱਕ ਚੁੱਕਣੀ ਔਖੀ ਹੈ। ਗੁਰਸਿੱਖੋ, ਜਵਾਬ ਦਿੱਤਾ ਗੁਰੂ ਦੇ ਸ਼ੇਰ ਨੇ, ਕਹਿਣ ਲੱਗਾ, ਮੇਰੀ ਇੱਕ ਹੀ ਤਮੰਨਾ ਹੈ, ਆਗਾਹਾਂ ਕੂ ਤਰਾਂਗ, ਇੱਕ ਅਵਸਥਾ ਦਾ ਮਾਲਕ ਆਂ, ਮੈਨੂੰ ਗੁਰੂ ਨੇ ਬਣਾਇਆ ਹੈ। ਮੇਰੇ ਗੁਰੂ ਨੇ ਮੇਰੇ ਵਾਸਤੇ ਬਹੁਤ ਕੁਰਬਾਨੀਆਂ ਕੀਤੀਆਂ ਨੇ। ਮੇਰੀ ਇੱਕੋ ਹੀ ਰੀਝ ਇੱਛਾ ਹੈ ਕਿ ਪੰਜਾਬ ਦੇ ਅੰਦਰ ਕੇਵਲ ਸਿੱਖੀ ਦੇ ਬੋਲ ਬਾਲੇ ਹੋਣੇ ਚਾਹੀਦੇ ਨੇ। ਸਿੱਖਾਂ ਦੇ ਘਰੋਂ ਕੇਵਲ ਫਤਿਹ ਦਾ ਜਵਾਬ ਆਉਣਾ ਚਾਹੀਦਾ ਹੈ, ਜੈਕਾਰੇ ਲੱਗਦੇ ਰਹਿਣ, ਸਿੱਖੀ ਦਾ ਵਾਧਾ ਹੁੰਦਾ ਰਵੇ। ਜੇ ਸਿੱਖੀ ਦੇ ਬੋਲ ਬਾਲਿਆਂ ਵਾਸਤੇ ਮੈਨੂੰ ਆਪਦੇ ਪਰਿਵਾਰ ਦੀਆਂ ਹੋਰ ਵੀ ਕੁਰਬਾਨੀਆਂ ਦੇਣੀਆਂ ਪੈਣ ਤੇ ਮੈਂ ਇਹ ਸੌਦਾ ਲਾਹੇਵੰਦਾ ਮੰਨਦਾ, ਇਹ ਸੌਦਾ ਘਾਟੇਵੰਦਾ ਨਹੀਂ ਹੈ, ਮੈਨੂੰ ਮਨਜ਼ੂਰ ਹੈ। ਮੈਂ ਤਾਂ ਹੁਣ ਤੱਕ ਇੰਨੀਆਂ ਹੀ ਲਾਸ਼ਾਂ ਚੁੱਕੀਆਂ ਨੇ, ਮੈਂ ਅਜੇ ਹੋਰ ਵੀ ਕਈ ਲਾਸ਼ਾਂ ਚੁੱਕਣ ਤੇ ਦੇਖਣ ਵਾਸਤੇ ਤਿਆਰ ਹਾਂ। ਸਾਧ ਸੰਗਤ ਜੀ, ਇਹ ਸਾਡਾ ਇਤਿਹਾਸ ਹੈ, ਇਹ ਸਾਡਾ ਇਹ ਪੁਰਾਤਨ ਗੁਰਸਿੱਖਾਂ ਦਾ ਪਿਛੋਕੜ ਕਿ ਮਾਣ ਹੁੰਦੇ ਹੋਏ ਨਿਮਾਣਾ, ਤਾਣ ਹੁੰਦੇ ਹੋਏ ਨਿਤਾਣਾ, ਅਣਹੋਂਦੇ ਆਪ ਵੰਡਾਏ, ਕੋ ਐਸਾ ਭਗਤ ਸਦਾਏ। ਦੂਜੀ ਮੈਂ ਇਤਿਹਾਸ ਦੀ ਘਟਨਾ ਨਾਲ ਹੀ ਇਹਦੇ ਕਹਿ ਦੇਵਾਂ ਕਿ ਸਿੱਖ ਆਪਣੇ ਗੁਰੂ ਦੇ ਵਾਸਤੇ ਮਰ ਮਿਟਦਾ ਏ, ਪਰ ਆਪਣਾ ਨਿੱਜ ਨਹੀਂ ਜਤਾਉਂਦਾ। ਅੰਦਾਜ਼ਾ ਲਾਇਓ ਨਾਲ ਨਾਲ ਅੱਜ ਦਾ ਸਿੱਖ ਕਿੱਥੇ ਖੜ੍ਹਾ ਹੈ। ਸਿੱਖ ਆਪਣੇ ਗੁਰੂ ਵਾਸਤੇ ਮਰ ਮਿਟਦਾ ਏ, ਪਰ ਆਪਣਾ ਨਿੱਜ ਨਹੀਂ ਜਤਾਉਂਦਾ, ਆਪਣਾ ਸਵਾਰਥ ਨਹੀਂ ਅੱਗੇ ਰੱਖਦਾ। ਅੱਜ ਦੇ ਸਿੱਖ ਨੂੰ ਦੇਖੋ, ਜੇ ਗੁਰਦੁਆਰੇ ਸੰਗਤ ਵਿੱਚ ਇਹਦੀ ਸੁਣੀ ਨਹੀਂ ਗਈ, ਜੇ ਪ੍ਰਬੰਧ ਦੇ ਵਿੱਚ ਇਹਦੀ ਕੋਈ ਗੱਲ ਮੰਨੀ ਨਹੀਂ ਗਈ, ਆਪਣਾ ਧੜਾ ਬਣਾ ਕੇ ਵੱਖਰਾ ਗੁਰਦੁਆਰਾ ਖੜ੍ਹਾ ਕਰ ਦਿੰਦਾ ਹੈ। ਕਹਿੰਦਾ, ਕੋਈ ਗੱਲ ਨਹੀਂ, ਮੈਂ ਵੀ ਗੁਰੂ ਗ੍ਰੰਥ ਸਾਹਿਬ ਨੂੰ ਮੁੱਲ ਲਿਆ ਕੇ ਵੱਖਰਾ ਗੁਰਦੁਆਰਾ ਬਣਾਵਾਂਗਾ। ਕਿਉਂਕਿ ਅੰਦਰ ਇਹਦੇ ਪੈਸਾ ਬੋਲਦਾ ਹੈ, ਅੰਦਰ ਆਪਣਾ ਧੜਾ ਬੋਲ ਰਿਹਾ ਹੈ। ਸਾਧ ਸੰਗਤ ਜੀ, ਲਾਹੌਰ ਦੀ ਹਕੂਮਤ ਨੇ ਸਿੱਖਾਂ ਦੇ ਵਿੱਚ ਫੁੱਟ ਪਾਉਣ ਵਾਸਤੇ ਸਿੱਖਾਂ ਨੂੰ ਆਪਸ ਵਿੱਚ ਲੜਾਉਣ ਵਾਸਤੇ, ਸਿੱਖਾਂ ਦੇ ਵਿੱਚ ਗੰਦੀ ਰਾਜਨੀਤੀ ਦੀ ਚਾਲ ਖੇਡਦਿਆਂ ਹੋਇਆਂ ਲਾਹੌਰ ਦੀ ਹਕੂਮਤ ਨੇ ਇੱਕ ਤਰੀਕਾ ਲੱਭਿਆ ਤੇ ਇੱਕ ਉਹਨਾਂ ਨੇ ਸਾਜ਼ਿਸ਼ ਖੇਡਣ ਦਾ ਯਤਨ ਕੀਤਾ। ਲਾਹੌਰ ਦਰਬਾਰ ਵੱਲੋਂ, ਇਤਿਹਾਸ ਕਹਿੰਦਾ ਹੈ, ਇੱਕ ਨਵਾਬੀ, ਨਾਲ ਜਗੀਰ, ਇੱਕ ਸ਼ਾਹੀ ਪੁਸ਼ਾਕ, ਇੱਕ ਹੀਰਿਆਂ ਮੋਤੀਆਂ ਦੇ ਨਾਲ ਤਿਆਰ ਕੀਤਾ ਹੋਇਆ ਥਾਲ, ਇੱਕ ਸ਼ਮਸ਼ੀਰ, ਇੰਨਾ ਕੁਝ ਦੇ ਕੇ ਇੱਕ ਸਿੱਖ ਦੇ ਰਾਹੀਂ ਅੰਮ੍ਰਿਤਸਰ ਸਾਹਿਬ ਭੇਜਦੇ ਨੇ। ਉਦੋਂ ਵੀ ਮੈਂ ਬੇਨਤੀ ਕਰਾਂ, ਦੀਵਾਲੀ ਦਾ ਹੀ ਇਕੱਠ ਸੀ ਸਿੱਖਾਂ ਦਾ। ਤੇ ਜਦੋਂ ਇਹ ਸਿੱਖ ਆਇਆ, ਭਾਈ ਸ਼ਬੇਗ ਸਿੰਘ ਇਹਦਾ ਨਾਮ ਹੈ, ਕਹਿੰਦੇ ਨੇ ਜਿਹੜੇ ਦਾਲ ਵਰਤਾ ਰਹੇ ਸੀ, ਜਿਹੜੇ ਜੋੜਿਆਂ ਦੀ ਸੇਵਾ ਕਰ ਰਹੇ ਸਨ, ਜਿਹੜੇ ਘੋੜਿਆਂ ਦੀ ਸੇਵਾ ਕਰ ਰਹੇ ਸਨ, ਜਿਹੜੇ ਪੱਖਾ ਝੱਲ ਰਹੇ ਸੀ, ਕੋਈ ਬਾਣੀ ਪੜ੍ਹ ਰਿਹਾ ਏ, ਕੋਈ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਵਿੱਚ ਬੈਠਾ ਏ, ਕੋਈ ਸੰਗਤ ਦੇ ਪਹਿਰੇ ਤੇ ਖਲੋਤਾ ਏ, ਕੋਈ ਸੰਗਤ ਵਿੱਚ ਬੈਠਾ ਏ, ਕਹਿੰਦੇ ਸਾਰੇ ਰੌਲਾ ਪਾਉਣ ਲੱਗ ਪਏ, ਬੀਬੀਆਂ ਵੀ, ਬੱਚੇ ਵੀ, ਸਾਰੇ ਜਵਾਨ ਮਰਦ ਉੱਚੀ ਉੱਚੀ ਕਹਿਣ ਲੱਗ ਪਏ, ਇਹ ਜ਼ਹਿਰ ਆਇਆ ਜੇ ਸਿੱਖੋ, ਇਹਨੂੰ ਹੱਥ ਨਾ ਲਾਇਓ, ਇਹ ਲਾਹੌਰ ਦਾ ਸਿੱਖ ਆਇਆ ਜੇ ਸਰਕਾਰੀ ਸ਼ਬੇਗ ਸਿੰਘ, ਇਹਨੂੰ ਤਨਖਾਹ ਲਾਓ, ਇਹ ਸਰਕਾਰ ਤੋਂ ਪੈਸੇ ਲੈਂਦਾ, ਇਹ ਠੇਕੇਦਾਰ ਹੈ, ਇਹ ਨੌਕਰੀ ਕਰਦਾ ਏ, ਇਹ ਸਰਕਾਰ ਦਾ ਪਿੱਠੂ ਬਣਿਆ ਹੋਇਆ ਏ, ਇਹਦੀ ਗੱਲ ਨਾ ਮੰਨਿਓ, ਇਹਨੂੰ ਮੂੰਹ ਨਾ ਲਾਇਓ, ਇਹ ਜੋ ਕੁਝ ਲੈ ਕੇ ਆਇਆ ਏ, ਇਹ ਜ਼ਹਿਰ ਹੈ, ਆਪਾਂ ਨੂੰ ਨਹੀਂ ਚਾਹੀਦਾ ਇਹਨੂੰ। ਫਿਰ ਇੱਕ ਇਤਿਹਾਸਕਾਰ ਨੇ ਬੜੇ ਪਿਆਰਿਆਂ ਸ਼ਬਦਾਂ ਦੇ ਵਿੱਚ ਬਿਆਨ ਕੀਤਾ ਏ। ਉਹ ਕਹਿੰਦਾ, ਇੱਕ ਮੁੱਠ ਛੋਲਿਆਂ ਦੀ ਖਾ ਕੇ ਤੇਰੇ ਲੰਗਰਾਂ ਚੋਂ।